ਕੀ ਨਾਮ ਆ ਜੀ ਆਪਣਾ?
ਹਰਪ੍ਰੀਤ ਕੌਰ ਜੀ।
ਅਹ ਕੀ ਕਿਵੇਂ ਦੇਖਦੇ ਹੋ ਅੱਜ ਅਕੋਈ ਸਾਹਿਬ ਦੇ ਵਿੱਚ ਜੋ ਤੀਆਂ ਦਾ ਤਿਉਹਾਰ ਮਨਾਇਆ ਜਾ ਰਿਹਾ?
ਬਹੁਤ ਵਧੀਆ ਜੀ। ਦੇਖੋ, ਸਾਡੇ ਬੇਟੇ ਦੀ ਬਹੁਤ ਵਧੀਆ ਸੋਚ ਹੈ ਜੀ। ਇਸ ਦਾ ਬੇਟੇ ਕੰਮ ਚਲੋ ਸਰਪੰਚ ਆ ਸਾਡੇ ਪਿੰਡ ਲਈ ਤਾਂ ਚਲੋ ਬਹੁਤ ਵੱਡਾ ਉਹਦਾ ਤੇ ਬਹੁਤ ਵਧੀਆ ਜੀ। ਆ ਸਾਡਾ ਬੇਟਾ ਇਹ ਵੀ ਬਹੁਤ ਵਧੀਆ ਜੀ। ਸਾਰੇ ਬਹੁਤ ਵਧੀਆ ਨੇ ਜਿੰਨੇ ਵੀ ਸਾਡੇ ਯੂਥ ਹੈ, ਮਤਲਬ ਕਿ ਸਾਰੇ ਰਲ ਕੇ ਜੀ ਇਹ ਉਪਰਾਲਾ ਕੀਤਾ। ਦੇਖੋ, ਬੱਚਿਆਂ ਲਈ ਝੂਲੇ ਵਗੈਰਾ ਲਗਾਏ ਗਏ ਨੇ, ਹਨਾ ਵੀ ਇਹ ਕਿਸੇ ਦੀ ਸੋਚ ਨਹੀਂ ਹੁੰਦੀ, ਬਹੁਤ ਉੱਚੀ ਸੋਚ ਹੈ ਜੀ। ਕਹਿੰਦੇ ਜੇ ਆਪਣੇ ਸੋ ਮੰਦਾ ਆਖੇ ਜਿੱਤ ਜੰਮੇ ਰਜਾਨ, ਇਹਨਾਂ ਨੇ ਅੱਜ ਲੇਡੀਜ਼ ਦੀ ਬਹੁਤ ਵੱਡੀ ਮਤਲਬ ਕਿ ਉੱਪਰ ਉਹ ਕਰਤੀ ਜੀ। ਬਹੁਤ ਵਧੀਆ, ਬਹੁਤ ਵਧੀਆ।
ਬਸ ਵੀਰੇ, ਹੋ ਗਿਆ। ਕੀ ਨਾਮ ਆ ਜੀ?
ਸਰ, ਮੈਂ ਕਰਮਜੀਤ ਕੁਮਾਰ ਹੈ ਜੀ।
ਅਹ ਕਿਸ ਤਰ੍ਹਾਂ ਦੇਖਦੇ ਹੋ ਪਿੰਡ ਵਿੱਚ ਤੀਆਂ ਦਾ ਤਿਉਹਾਰ ਆ?
ਬਹੁਤ ਬਹੁਤ ਖੁਸ਼ੀ ਹੋ ਰਹੀ ਹੈ ਜੀ, ਬਹੁਤ ਖੁਸ਼ੀ। ਇਹ ਪਿੰਡ ਆ ਜਿਹੜਾ, ਇਹ ਮੇਰਾ ਪਿੰਡ ਨਹੀਂ, ਮੇਰਾ ਪਰਿਵਾਰ ਹੈ ਜੀ। ਮੇਰਾ ਪਰਿਵਾਰ ਖੁਸ਼ ਆ ਤਾਂ ਮੈਂ ਖੁਸ਼ ਆ ਜੀ। ਮੈਨੂੰ ਬਹੁਤ ਵਧੀਆ ਫੀਲ ਹੋ ਰਿਹਾ ਵੀ ਹਾਂ, ਜਿਵੇਂ ਪ੍ਰੋਗਰਾਮ ਸਾਰੀਆਂ ਧੀਆਂ ਭੈਣਾਂ ਜਿਹੜੀਆਂ ਬਜ਼ੁਰਗ ਵੀ ਧੀਆਂ ਜਿਹੜੀਆਂ ਹੋ ਗਈਆਂ, ਉਹ ਵੀ ਅੱਜ ਦੇਖ ਉਰੇ ਆਈਆਂ, ਬਹੁਤ ਖੁਸ਼ੀ, ਮਨ ਨੂੰ ਖੁਸ਼ੀ ਮਿਲੀ ਹੈ ਜੀ।
ਕੀ ਨਾਮ ਹੈ ਜੀ?
ਰਮਨਦੀਪ ਕੌਰ।
ਕਿਹੜਾ ਪਿੰਡ ਆ?
ਅਕੋਈ ਸਾਹਿਬ ਜੀ।
ਕੀ ਕਹਿਣਾ ਚਾਹੋਗੇ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ?
ਬਹੁਤ ਖੁਸ਼ੀ ਹੋਈ ਆ ਜੀ ਇੱਥੇ ਆ ਕੇ, ਇੰਨੇ ਸਾਲਾਂ ਬਾਅਦ ਪ੍ਰੋਗਰਾਮ ਦੇਖਣ ਨੂੰ ਮਿਲਿਆ। ਸਾਡੇ ਸਰਪੰਚ ਸਾਹਿਬ ਨੇ ਬੋਲੀ ਪਾ।
ਫਿਰ ਸਰਪੰਚ ਸਾਹਿਬ ਦੇ ਨਾਂ ਤੇ ਬੋਲੀ ਪਾ ਦਿਓ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਕੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ। ਵੀਰ ਮੇਰੇ ਨੇ ਕੁੜਤੀ ਭੇਜੀ, ਵੀਰ ਮੇਰੇ ਨੇ ਕੁੜਤੀ ਭੇਜੀ, ਭਾਬੋ ਨੇ ਫੁਲਕਾਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ, ਜੁਗ ਜੁਗ ਜੀ ਭਾਬੋ, ਲੱਗੇ ਵੀਰ ਤੋਂ ਪਿਆਰੀ।
ਕੀ ਨਾਮ ਆ ਬੇਟਾ?
ਹੇਜ਼ਲਪ੍ਰੀਤ ਕੌਰ।
ਅਹ ਕੋਈ ਬੋਲੀ ਸੁਣਾਓ, ਬੋਲੋ।
ਬਾਰੀ ਬਰਸੀ ਖਟਣ ਗਿਆ ਸੀ, ਬਾਰੀ ਬਰਸੀ ਖਟਣ ਗਿਆ ਸੀ, ਖੱਟ ਕੇ ਲਿਆਂਦੇ ਛੋਲੇ। ਸੱਸ ਕੁੱਟਣੀ ਕੁੱਟਣੀ ਸੰਦੂਖਾ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾ ਓਲੇ ਨੀ ਮੈਂ ਸੱਸ ਕੁੱਟਣੀ, ਕੁੱਟਣੀ ਸੰਦੂਖਾ ਓਲੇ ਨੀ ਮੈਂ ਸੱਸ ਕੁੱਟਣੀ।
ਸੌਣ ਮਹੀਨਾ ਦਿੰਦੀਆਂ ਦੇ, ਸੌਣ ਮਹੀਨਾ ਦਿੰਦੀਆਂ ਦੇ, ਗੋਡੇ ਗੋਡੇ ਚਾ, ਗੋਡੇ ਗੋਡੇ ਚਾ, ਨੀ ਮੈਂ ਰਿੰਨੀਆਂ ਸੇਵੀਆਂ, ਕਮਲਿਆਂ ਨੂੰ ਚੜ ਗਿਆ ਚਾ, ਨੀ ਮੈਂ ਰਿੰਨੀਆਂ ਸੇਵੀਆਂ, ਕਮਲਿਆਂ ਨੂੰ ਚੜ ਗਿਆ ਚਾ, ਨੀ ਮੈਂ ਰਿੰਨੀਆਂ ਸੇਵੀਆਂ, ਕਮਲਿਆਂ ਨੂੰ ਚੜ ਗਿਆ ਚਾ।
ਸੌਣ ਵੀਰ ਇਕੱਠੀਆਂ ਕਰੇ, ਭਾਦੋਂ ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ, ਚੰਦਰੀ ਵਿਛੋੜੇ ਪਾਵੇ। ਸੌਣ ਵੀਰ ਇਕੱਠੀਆਂ ਕਰੇ।
ਬਸ।
ਰਮਨਦੀਪ ਕੌਰ।
ਕਿਹੜਾ ਪਿੰਡ ਆ?
ਅਕੋਈ ਸਾਹਿਬ ਜੀ।
ਕੀ ਕਹਿਣਾ ਚਾਹੋਗੇ ਅੱਜ ਤੀਆਂ ਦਾ ਤਿਉਹਾਰ ਮਨਾ ਰਹੇ?
ਬਹੁਤ ਖੁਸ਼ੀ ਹੋਈ ਆ ਜੀ ਇੱਥੇ ਆ ਕੇ, ਇੰਨੇ ਸਾਲਾਂ ਬਾਅਦ ਪ੍ਰੋਗਰਾਮ ਦੇਖਣ ਨੂੰ ਮਿਲਿਆ। ਸਾਡੇ ਸਰਪੰਚ ਸਾਹਿਬ ਨੇ ਬੋਲੀ ਪਾ।
ਫਿਰ ਸਰਪੰਚ ਸਾਹਿਬ ਦੇ ਨਾਂ ਤੇ ਬੋਲੀ ਪਾ ਦਿਓ।
ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਜੇ ਮੁੰਡਿਆ ਮੈਨੂੰ ਨੱਚਦੀ ਵੇਖਣਾ, ਟੋਕਰੀ ਲੈ ਦੇ ਕੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ, ਵੇ ਮੈਂ ਧੀ ਵੱਡਿਆਂ ਸਰਪੰਚਾਂ ਦੀ।